ਜਦ ਮੈਨੂੰ ਕਹਿੰਦੀ ਇਤਨੀ ਭੀੜ ਜਾ ਰਹੀ ਹੈ ਪਿਆਸ ਮੈਂ ਗਲਤ ਬੰਦਿਆਂ ਦੀ ਭੀੜ ਜਾ ਰਹੀ ਹੈ ਹੁਰ ਕੀ ਇਹਨਾਂ ਨੂੰ ਕੀ ਆ ਕੋ ਗੀਟੇ ਪੱਥਰ ਜਾ ਰਹੇ ਨੇ ਇਹਨਾਂ 'ਚ ਕੋਈ ਮਨੁੱਖ ਨਹੀਂ ਹੈ ਸਭ ਗੀਟੀਆਂ ਪੱਥਰਾਂ ਦੇ ਪੀੜ ਹੈ ਸਭ ਮੂਰਖਾਂ ਦਾ ਇਕੱਠ ਹੈ ਕੁਝ ਵੀ ਨਹੀਂ ਹੈ ਮੈਂ ਦਾਅਵੇ ਨਾਲ ਲਗਾ ਸਕਦਾ ਇਤਨੀ ਗੱਲ ਮੈਂ ਦਾਅਵੇ ਨਾਲ ਲਗਾ ਸਕਦਾ ਕੋਈ 10 ਸਾਲ ਪਹਿਲੇ ਇਹਨਾਂ ਨੇ ਇੱਕ ਕਿਤਾਬ ਛਾਪੀ ਇਕ ਵੱਡੇ ਢੋਲ ਦਾ ਪੋਲ ਖੋਲ ਦਿੱਤਾ ਕਿਤਾਬ ਦਾ ਨਾਂ ਰੱਖਿਆ ਜਲੰਧਰ ਦੇ ਚ ਕਿਸੇ ਸਰਦਾਰ ਨਰਿੰਜਨ ਸਿੰਘ ਨੇ ਛਾਪੀ ਔਰ ਹਜ਼ਾਰਾਂ ਦੀ ਤਾਦਾਦ ਵਿੱਚ ਦੇਸ਼ ਦੇ ਵਿੱਚ ਫਰੀ ਵੰਡੀ ਵਿਦੇਸ਼ਾਂ ਵਿੱਚ ਫਰੀ ਵੰਡੀ ਭਾਈ ਬੂਟਾ ਸਿੰਘ ਪਰਾਗ ਸਿੰਘ ਦੀ ਦੁਕਾਨ ਤੇ 5000 ਦੇ ਕਰੀਬ ਪਈਆਂ ਸਨ ਮੈਨੂੰ ਕਹਿਣ ਲੱਗੇ ਗੈਣੀ ਜੀ ਸੁੱਟ ਗਏ ਨੇ ਤੇ ਕਹਿੰਦੇ ਜਿਹੜਾ ਗਾਹਕ ਆਵੇ ਮੁਫਤ ਦੇਈ ਜਾ ਪਰ ਹੁਣ ਅਸੀਂ ਇਹਨਾਂ ਨੂੰ ਜਲਾ ਦੇਣਾ ਹੈ ਮੈਂ ਕਿਉਂ ਕਿੰਨ੍ਹ ਤੁਆਨੋ ਹੀ ਗੱਲਾਂ ਕੱਡੀਆਂ ਨੇ ਜੀ ਪਾਣੀ ਪੀਪੀ ਕੇ ਗੱਲਾਂ ਕਢੇ ਨਾ ਤੁਹਾਡੀਆਂ ਲਿਖੀਆਂ ਕਿਤਾਬਾਂ ਤੁਹਾਡੀਆਂ ਕੈਸਟਾਂ ਔਰ ਫਖੰਡੀ ਗੁਰੂਆਂ ਬਾਰੇ ਤੁਹਾਡੇ ਵਿਚਾਰ ਬਸ ਗੱਲਾਂ ਹੀ ਕੱਡੀਆਂ ਨੇ ਮੈਂ ਕਹਿੰਨਾ ਕੁਲ ਗੱਲਾਂ ਤੋਂ ਇਲਾਵਾ ਫਿਰ ਹੋਰ ਹੈ ਹੀ ਕੀ ਹੋਰ ਹੈ ਕੋਈ ਦਲੀਲ ਨਹੀਂ ਕੋਈ ਵਿਚਾਰ ਨਹੀਂ ਮੈਂ ਤੇ ਸੈਂਕੜੇ ਦਫਾ ਚੈਲੰਜ ਕੀਤਾ ਆ ਵਿਚਾਰ ਕਰ ਲਓ ਮੇਰੇ ਜਨ ਆਮ ਬੰਦਾ ਇਤਨਾ ਖਰਚ ਨਹੀਂ ਕਰ ਸਕਦਾ 10-15 ਲੱਖ ਰੁਪਏ ਤਾਂ ਉਸ ਕਿਤਾਬ ਤੇ ਖਰਚ ਹੋਇਆ ਉਹਨੇ 5-7 ਸੌ ਸਫੇਦੀ ਕਿਤਾਬ ਫਰੀ ਵੰਡੀ ਖਾਸ ਕਰਕੇ ਸਿੰਧੀ ਸਮਾਜ ਦੇ ਵਿੱਚ ਬਹੁਤ ਫਰੀ ਵੰਡੀ ਕਿਉਂਕਿ ਸਿੰਧੀ ਸਮਾਜ ਦਾਸਨ ਨੂੰ ਬੁਲੰਦਾ ਹੈ ਉਸਾਈਦਾਰੀ ਤੇ ਕਥਾ ਸੁਣਦੇ ਨੇ ਉਹਨਾਂ ਨੂੰ ਡਰ ਪਿਆ ਪੈ ਗਿਆ ਸਾਡਾ ਸ਼ਿਕਾਰ ਹੈ ਕਿਧਰੇ ਇਹ ਗੁਰੂ ਨਾਨਕ ਨਾਲ ਨਾ ਜੁੜ ਜਾਣ ਸਾਰੇ ਐਨੀ ਬੜੀ ਛਾਪੀ ਉਹਨਾਂ ਨੇ ਬੜੀ ਵੰਡੀ ਗਲਤ ਆਮ ਸਹੀ ਆਮ ਬੰਦੇ ਗਲਤ ਹੋਵਨ ਬਹੁਤ ਵੱਡੀ ਭੀੜ ਗਲਤ ਹੋਵੇ ਸਹੀ ਸਮਝੀ ਜਾਂਦੀ ਐ ਇੰਨੀ ਵੱਡੀ ਭੀੜ ਨਿਰੰਕਾਰੀਆਂ ਦਾ ਸਮਾਗਮ ਆਉਂਦਾ ਹੈ ਦਿੱਲੀ ਦੇ ਵਿੱਚ 20 ਲੱਖ ਦਾ ਘਟ ਆਉਂਦਾ ਐ ਇਤਨਾ ਹੋਰ ਕਿਸੇ ਦਾ ਵੀ ਨਹੀਂ ਹੁੰਦਾ ਰਾਜਨੀਤਿਕ ਘਟ ਵੀ ਨਹੀਂ ਹੁੰਦਾ ਉਹ ਵੱਡੀ ਜਿਹੜੀ ਭੀੜ ਆਉਂਦੀ ਐ ਪਗਤਾਂ ਦੀ ਆਉਂਦੀ ਐ ਗਲਤ ਬੰਦਿਆਂ ਦੀ ਕੁਝ ਵੀ ਨਹੀਂ ਕੁਝ ਵੀ ਨਹੀਂ ਸਹੀ ਗੱਲ ਇਤਨੀ ਬਾਰੀਕ ਹੁੰਦੀ ਏ ਦਿਮਾਗ ਦੇ ਪੁਰਜ਼ੇ ਢੱਲੇ ਹੋ ਜਾਣਗੇ ਸਮਝਣ ਲਗੇ ਇਹ ਬਾਣੀ ਬਿਰਲੋ ਵਿਚਾਰ ਸੀ ਜੇ ਕੋ ਗੁਰਮੁਖ ਹੋਵੇ ਤੇ ਕਸਮ ਦੇ ਬੋਲ ਨੇ ਨੂੰ ਸਮਝਣ ਵਾਸਤੇ ਅਕਲ ਚਾਹੀਦੀ ਪੂਰਾ ਜ਼ੋਰ ਲਾਣਾ ਪਏਗਾ ਕਿੰਨੇ ਕ ਬੰਦੇ ਨੇ ਜਿਨ੍ਹਾਂ ਦੀ ਸਮਝ ਵਿੱਚ ਹੈ ਪ੍ਰਮਾਤਮਾ ਜਨ ਨਾਨਕ ਕੋ ਟਨਵੇਂ ਕਿਨਹੂੰ ਗੁਰਮੁਖ ਹੋਏ ਪਛਾਣਾ ਕਰੋਣਾ ਚੋ ਕੋਈ ਕਿ ਜੇ ਕਰੋੜਾ ਚ ਕੋਈ ਇੱਕ ਕਦ ਹੈ ਜੇ ਦੀ ਸਮਝ ਦੇ ਚ ਹੈ ਤੋ ਧਿਆਨ ਨਾਲ ਸੁਣਨਾ ਕਰੋੜਾ ਦੇ ਚ ਕੋਈ ਇੱਕ ਕਦ ਹੈ ਜਿਹਦੇ ਚੇਤੇ ਦੇ ਚ ਜਿਹਦੀ ਯਾਦ ਦੇ ਚ ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਜੀ ਕਰੋੜਾ ਚ ਕੋਈ ਇੱਕ ਕਦ ਜਿਹਦੇ ਚੇਤੇ ਸਿਮਰਨ ਕਰੋ ਸਿਮਰਨ ਕਰੋ ਬੱਚਿਆਂ ਦਾ ਖਡਾਉਣਾ ਸਮਝ ਲਿਆ ਸਿਮਰਨ ਕਰਨ ਦਾ ਮਤਲਬ ਕਿ ਚੇਤੇ ਕਰਨਾ ਪੰਜਾਬੀ ਚ ਕਹਿੰਦੇ ਨੇ ਚੇਤੇ ਕਰਨਾ ਉਰਦੂ ਚ ਕਹਿੰਦੇ ਨੇ ਯਾਦ ਕਰਨਾ ਸੰਸਕ੍ਰਿਤ ਦੇ ਚ ਕਹਿੰਦੇ ਨੇ ਸਿਮਰਨ ਕਰਨਾ ਮੈਂ ਕਿਹਦਾ ਸਿਮਰਨ ਕਰਾਂਗਾ ਜਿਸ ਦੇ ਉੱਤੇ ਮੇਰੇ ਤੇ ਪ੍ਰਭਾਵ ਪੈ ਗਿਆ ਜਿੱਦੀ ਮੈਨੂੰ ਸਮਝ ਹੈ ਜੋ ਮੇਰੀ ਸਮਝ ਦੇ ਚ ਨਹੀਂ ਉਹ ਮੇਰੀ ਸਿਮਰਤੀ ਚ ਕਿਸ ਤਰ੍ਹਾਂ ਹੋਵੇਗਾ ਬੜੇ ਧਿਆਨ ਨਾਲ ਸੁਣਨਾ ਜੋ ਮੇਰੀ ਸਮਝ ਦੇ ਚ ਨਹੀਂ ਉਹ ਮੇਰੇ ਚੇਤੇ ਚ ਕਿਸ ਤਰ੍ਹਾਂ ਹੋਵੇਗਾ ਜੋ ਮੇਰੀ ਸਮਝ ਦੇ ਚ ਨਹੀਂ ਇਹ ਮੇਰਾ ਹਿਰਦਾ ਉਸਨੂੰ ਯਾਦ ਕਿਵੇਂ ਕਰੇਗਾ ਕਿਸ ਤਰ੍ਹਾਂ ਯਾਦ ਕਰੇਗਾ ਜੋ ਸਮਝੀ ਚ ਕੋਈ ਨਹੀਂ ਕਰੋਣਾ ਚ ਕੋਈ ਇੱਕ ਕਦ ਹੈ ਜਿਹਦੀ ਸਮਝ ਦੇ ਚ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਫਿਰ ਕਰੋਨਾ ਚ ਕੋਈ ਕਦ ਹੈ ਜਿਹਦੇ ਚੇਤੇ ਦੇ ਚਾ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਜੀ ਔਰ ਦੂਜਾ ਨੁਕਤਾ ਵੀ ਧਿਆਨ ਨਾਲ ਸੁਣ ਲੈਣਾ। ਬਾਕੀ ਖੁਲਾਸਾ ਸਵੇਰੇ ਕਰਾਂਗਾ। ਕਿਆ ਵਾਕਈ ਪਰਮਾਤਮਾ ਸਮਝ ਦੇ ਚ ਆ ਜਾਂਦਾ ਹੈ? ਅਗਰ ਸਮਝ ਦੇ ਚ ਆ ਜਾਂਦਾ ਹੈ ਤਾਂ ਫਿਰ ਮੇਰੀ ਸਮਝ ਵੱਡੀ ਹੈ ਪਰਮਾਤਮਾ ਕੁਝ ਵੀ ਨਹੀਂ ਹੈ। ਮੇਰੇ ਪਿਆਲੇ 'ਚ ਅਗਰ ਸਾਗਰ ਆ ਜਾਂਦਾ ਹੈ ਤੋ ਸਾਗਰ ਮੇਰੇ ਪਿਆਲੇ ਨਾਲੋਂ ਵੱਡਾ ਨਹੀਂ ਫਿਰ ਤੁਸੀਂ ਆਖੋਗੇ ਮੈਂ ਕਿਉਂ ਕਹਿੰਦਾ ਪਿਆ ਔਰ ਗੁਰਵਾਣੀ ਨੇ ਕਿਉਂ ਆਖਿਆ ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਸਮਝ ਸਮਝ ਕੇ ਇਹ ਸਮਝ ਮਿਲਦੀ ਹੈ اے ਪ੍ਰਭੂ ਮੈਂ ਤੈਨੂੰ ਨਹੀਂ ਸਮਝ ਸਕਦਾ ਨਹੀਂ ਸਮਝ ਸਕਦਾ ਐ ਸਮਝ ਬੰਦ ਕਿਉਂ ਸਮਰਥ ਵਡਾ ਮੇਰੀ ਮਤ ਥੋਰੀ ਉਤੇ ਮਹਾਨ ਸਾਗਰ ਦੀ ਤਰ੍ਹਾਂ ਮੇਰੀ ਅਕਲ ਤੇ ਨਿੱਕਾ ਜਿਹਾ ਪਿਆਲਾ ਚਲੋ ਇਹਦੇ ਤੇ ਮੈਂ ਛੋਟੀ ਜਿਹੀ ਗਾਥਾ ਤੁਹਾਨੂੰ ਸਰਵਨ ਕਰਾਵਾਂ ਇਹ ਥਿੰਨ ਦੀ ਗੱਲ ਹੈ 2500 ਸਾਲ ਪੁਰਾਣੀ ਯੂਨਾਨ ਇਹ ਥਿੰਨ ਸ਼ਹਿਰ ਸਮੁੰਦਰ ਦੇ ਤਟ ਤੇ ਸੁਕਰਾਤ ਟਹਿਲ ਰਿਹਾ ਸੀ ਸ਼ਾਮ ਦੇ ਸਮੇਂ ਰੋਣ ਦੀ ਆਵਾਜ਼ ਪਈ ਕਿਸੇ ਬੱਚੇ ਦੀ ਕੰਨਾਂ ਦੇ ਵਿੱਚ ਮਹਾਪੁਰਖਾਂ ਦੇ ਹਿਰਦੇ ਬੜੇ ਕੋਮਲ ਹੁੰਦੇ ਨੇ ਜਦੋਂ ਆਵਾਜ਼ ਆਈ ਉਧਰ ਚਲੇ ਗਏ ਬੱਚਾ ਰੋ ਰਿਹਾ ਸੀ ਉਹਦੇ ਸਿਰ ਤੇ ਹੱਥ ਰੱਖ ਕੇ ਕਹਿਣ ਲੱਗੇ ਬੇਟਾ ਕਿਉਂ ਰੋ ਰਹੇ ਹੈ ਉਹਦੇ ਹੱਥੇ ਚ ਪਿਆਲਾ ਸੀ ਕਹਿੰਦਾ ਬਹੁਤ ਧੇਰ ਦਾ ਸਮੁੰਦਰ ਨੂੰ ਮੈਂ ਪਿਆਲੇ ਚ ਭਰਨਾ ਚਾਹਾਂ ਮੇਰੇ ਪਿਆਲੇ ਚ ਆ ਜਾਵੇ पर मैं थक गया है ए, आंदा ही नहीं मेरे प्याले बच जाकर लग पे प्रभु तू इस बच्चे तो मेनु अकल दिलानी सी वाकई सागर प्याले च नहीं आवेगा नहीं आवेगा नहीं, नहीं इंज बोली गए नहीं आवेगा नहीं हे प्रभु ਤੋ ਇਤਨਾ ਮਹਾਨ ਮੇਰੀ ਅਕਲ ਇਕ ਨਿਕਾ ਜੇ ਆ ਪਿਆਲਾ ਇਹ ਸਾਗਰ ਪਿਆਲੇ ਚ ਨਹੀਂ ਆਵੇਗਾ ਨਹੀਂ ਆਵੇਗਾ ਇੰਜ ਬੋਲੀ ਗਏ ਤੇ ਬੱਚੇ ਨੇ ਸੁਣਿਆ ਮੈਨੂੰ ਕਹਿ ਰਿਹਾ ਭਾਵੇਂ ਸੋਕਰਤ ਤੇ ਆਪਣੀ ਧਨ ਦੇ ਚ ਮਸਤ ਸੰ ਇਹ ਸਾਗਰ ਪਿਆਲੇ ਚ ਨਹੀਂ ਆਏਗਾ ਨਹੀਂ ਆਏ ਨਹੀਂ ਆਏ ਬੱਚੇ ਨੇ ਵੀ ਸੁਣ ਲਿਆ ਵਾ ਕਹੇ ਇਹ ਸਾਗਰ ਪਿਆਲੇ ਚ ਨਹੀਂ ਆਏ ਉਨੇ ਪਤਾ ਕੀ ਕੀਤਾ ਸਮੁੰਦਰ ਦੇ ਨੇੜੇ ਜਾ ਕੇ ਨਾ ਪਿਆਲਾ ਚੁੱਕ ਕੇ ਮਾਰਿਆ ਸਮੁੰਦਰ ਦੇ ਆਖਿਆ ਜਾਲ ਸਾਗਰ ਮੇਰੇ ਪਿਆਲੇ ਚ ਨਹੀਂ ਆਂਦਾ ਤੇ ਨਾ ਸਹੀ ਮੇਰਾ ਪਿਆਲਾ ਤੇ ਤੇਰੇ ਵਿੱਚ ਆ ਸਕਦਾ ਬੋਲ ਤੂੰ ਆ ਕਹਿੰਦੇ ਨੇ ਇਹ 90 ਸਾਲ ਦਾ ਬੁੱਢਾ ਸੁਕਰਾ ਉਸ 4-5 ਸਾਲ ਦੇ ਬੱਚੇ ਦੀ ਪਹਿਲੀ ਬੇ ਅਖੇ ਬੜੇ ਬੜੇ ਗ੍ਰੰਥ ਪੜ ਕੇ ਇਹ ਰਾਜ ਨਹੀਂ ਲੱਭਿਆ ਤੇਰੇ ਇਹਨਾਂ ਤੋਤਲੇ ਬੋਲਾਂ ਤੋਂ ਰਾਜ ਲੱਭਦੇ ਸਾਰੇ ਦਾ ਸਾਰਾ ਪ੍ਰਮਾਤਮਾ ਤੇ ਮੇਰੇ ਵਿੱਚ ਪ੍ਰਗਟ ਨਹੀਂ ਹੋ ਸਕਦਾ ਪਰ ਮੈਂ ਸਾਰੇ ਦਾ ਸਾਰਾ ਉਸ ਵਿੱਚ ਲੀਨ ਹੋ ਸਕਦਾ ਲੀਨ ਹੋ ਸਕਦਾ ਗੱਲ ਸਮਝ ਜਾਂਦੀ ਪਤਾ ਚੱਲ ਗਿਆ ਰਾਜ ਮਿਲ ਗਿਆ ਅਗਰ ਕੋਈ ਆਖੇ ਸੂਰਜ ਮੇਰੇ ਕਮਰੇ ਚ ਆ ਜਾਏ ਮੇਰੇ ਕਮਰੇ ਚ ਮੇਰੇ ਨਾਲ ਬੈਠੇ ਜ਼ਮੀਨ ਨਾਲੋਂ ਹਜ਼ਾਰਾਂ ਗੁਣਾ ਵੱਡਾ ਸੂਰਜ ਉਹਦੀ ਕਿਰਨ ਆ ਸਕਦੀ ਉਹਦੀ ਰੋਸ਼ਨੀ ਆ ਸਕਦੀ ਹੈ ਸੂਰਜ ਨਹੀਂ ਆ ਤੇ ਸੂਰਜ ਆ ਵੀ ਗਿਆ ਤੇ ਤੂੰ ਹੋ ਵੀ ਨਹੀਂ ਸਕਦਾ ਇਹ ਗੱਲ ਖਤਮ ਪ੍ਰਭੂ ਦੇ ਗੁਣ ਅੰਦਰ ਪ੍ਰਵੇਸ਼ ਕਰ ਸਕਦੇ ਨੇ ਉਹਦਾ ਚਾਨਣਾ ਅੰਦਰ ਪ੍ਰਵੇਸ਼ ਕਰ ਸਕਦਾ ਉਹਦੀ ਰੋਸ਼ਨੀ ਅੰਦਰ ਪ੍ਰਵੇਸ਼ ਕਰ ਸਕਦੀ ਹੈ ਰੋਸ਼ਨੀ ਸੂਰਜ ਦਾ ਹੀ ਰੂਪ ਆਉਂਦੀ ਔਰ ਕੀ ਹੈ ਪ੍ਰੇਮ ਹਰ ਕੋ ਰੂਪ ਹੈ ਤਿਉ ਹਰ ਪ੍ਰੇਮ ਸਰੂਪ ਇਕ ਹੋਏ ਦੋ ਹਿਓ ਮਿਲੇ ਜਿਉ ਸੂਰਜ ਅਰ ਰੂਪ ਜਿਵੇਂ ਚਾਨਣਾ ਤੇ ਸੂਰਜ ਇਕੋ ਨੇ ਤੇਵੇਂ ਗੁਣ ਤੇ ਪਰਮਾਤਮਾ ਇਕੋ ਹੀ ਨੇ ਸਭ ਗੁਣ ਤੇਰੇ ਮਹਿਨਾ ਹੀ ਕੋਈ ਕਿਰਣਾ ਦੇ ਰਾਹੀਂ ਸੂਰਜ ਰੋਸ਼ਨੀ ਵੰਡਦਾ ਹੈ ਗੁਣਾ ਦੇ ਰਾਹੀਂ ਪਰਮਾਤਮਾ ਦਾ ਚਾਨਣਾ ਹਿਰਦੇ ਤੱਕ ਪਹੁੰਚਦਾ ਹੈ ਧਾਰਮਿਕ ਮਨੁੱਖ ਦੀ ਕਿਸ ਤਰ੍ਹਾਂ ਪਛਾਣ ਹੋਵੇਗੀ ਗੁਣਾ ਦਾ ਚਾਨਣਾ ਹੋਵੇਗਾ ਪ੍ਰੇਮ ਹੋਵੇਗਾ ਗਿਆਨ ਹੋਵੇਗਾ ਦਇਆ ਹੋਵੇਗੀ ਸਮ ਦ੍ਰਿਸ਼ਟੀ ਹੋਵੇਗੀ निर्वैरता होगी निर्वैरता होगी। मैं फिर अर्ज करा जो समझ नहीं चेते च किस तरह तो समझ की नहीं है समझ समझ के समझ मिल जाती है प्रभु मैं तेन नहीं समझ सक नहीं समझ सर। जैसे उस समझ तो महान दिखाई देता है समझ प्रभावित हो जाती है फिर तो याद करने लग है। ਫਿਰ ਭੁੱਲਦਾ ਹੀ ਨਹੀਂ ਬਿਸਰਤ ਨਾਹੀ ਮਨ ਤੇ ਹਰੀ ਭੁੱਲਦਾ ਹੀ ਨਹੀਂ ਫਿਰ ਭੁੱਲਦਾ ਹੀ ਹਰ ਵਕਤ ਉਸਦੀ ਯਾਦ ਬਣੀ ਰਹਿੰਦੀ ਹੈ ਉਹਦੀ ਯਾਦ ਮਹਾ ਆਨੰਦ ਹੈ ਤੇ ਉਹਨੂੰ ਭੁੱਲ ਜਾਣਾ ਮਹਾ ਦੁੱਖ ਹੈ ਇਸ ਦਾ ਬਾਕੀ ਪਹਿਲੋ ਕੱਲ ਸਵੇਰੇ ਦੀ ਆਖਰੀ ਕਥਾ ਤੁਹਾਡੇ ਸਾਹਮਣੇ ਰੱਖ ਕੇ ਧਤੁਖਮ ਖਿਮਾ ਦੀ ਯਾਚਨਾ ਕਰਾਂਗੇ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰਹਿਮਤ ਕਰਨ ਬਖਸ਼ਿਸ਼ ਕਰਨ ਸਾਡੀ ਮਤ ਪ੍ਰਭਾਵਿਤ ਹੋਵੇ ਸਾਡੀ ਮਤ ਦੇ ਉਤੇ ਇਹ ਅਸਰ ਪੈ ਜਾਏ हे ਪ੍ਰਭੂ ਤੂੰ ਮੇਰੀ ਮਤ ਤੋਂ ਵੱਡਾ ਹੈ ਮੇਰੀ ਮਤ ਤੇ ਇੱਕ ਪਿਆਲੇ ਦੀ ਤਰ੍ਹਾਂ ਤੂੰ ਤੇ ਸਾਗਰ ਦੀ ਤਰ੍ਹਾਂ ਫਿਰ ਹਿਰਦਾ ਯਾਦ ਕਰਨ ਲੱਗ ਪਏਗਾ ਬਸ ਉਸ ਦੀ ਯਾਦ ਮਹਾ ਅਨੰਦ ਹੈ ਤੁਧ ਚਿਤ ਆਏ ਮਹਾ ਅਨੰਦਾ ਜਿਸ ਵਿਸਰੇ ਸੋ ਮਰ ਜਾਏ ਜੀ ਕਿ ਕਹਿ ਸਕ ਇਸ ਦੇਰੇ ਦੇ ਮੁੱਖੀ ਮਾਮ ਪੁਰਸ਼ਨ ਹੈ ਪਿਆਰ ਕਰਵਾਈ ਸੀ ਜਿਸ ਦੀ ਵਿਆਖਿਆ ਦਾਸ ਨੇ ਕੀਤੀ ਸੀ ਸਟੂਡੀਓ ਵਿੱਚ ਇਹ ਭਰੀ ਗਈ ਹੈ ਗਾਲਬਨ ਦੋ ਕੈਸਟਾਂ ਨੇ ਜਿਸ ਵਿੱਚ ਭਾਈ ਕਨਈਆ ਸਾਹਿਬ ਤੋਂ ਲੈ ਕੇ ਹੌਣ ਤੱਕ ਦਾ ਇਤਿਹਾਸ ਹੈ ਤੇ ਮਹਾਂਪੁਰਖ ਰਿ ਲਈ ਕਰ ਰਹੇ ਨੇ ਬਾਹਰ ਭਾਈ ਕਰਨੈਲ ਸਿੰਘ ਜੀ ਹੋਰ ਸਤਿ ਆਲਾ ਕੇ ਬੈਠੇ ਨੇ ਉਹਨਾਂ ਸਜਣਾ ਪਾਸੋਂ ਕਿ ਪ੍ਰਾਪਤ ਕੀਤੀ ਜਾ ਸਕਦੀ ਹੈ ਇਹ ਦੋ ਕੈਸਟਾਂ ਦੇ ਸਾਰੀ ਜੋ ਹੈ ਵਿਆਖਿਆ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਬੁੱਲ ਚੁਗ ਦੀ ਸ਼ਮਾ ਫਤੇ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ